ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ The Secret book part 1 the. Part 1 ਵਿੱਚ ਅਸੀਂ ਗੱਲ ਕਰਦੇ ਹਾਂ ਰਹੱਸ ਬਾਰੇ ਕਿ ਰਹੱਸ ਹੈ ਕੀ ਆ, ਰਹੱਸ ਤੋਂ ਭਾਵ ਕੀ ਆ। ਜਿਹੜਾ ਪੰਜਾਬੀ ਵਿੱਚ ਇਸ ਨੂੰ ਸ਼ਬਦ ਦਿੱਤਾ ਗਿਆ ਨਾ ਰਹੱਸ, The Secret ਦਾ ਮਤਲਬ ਰਹੱਸ ਦੱਸਿਆ ਗਿਆ, ਟਰਾਂਸਲੇਟ ਕੀਤੀ ਗਈ ਹੈ ਇਹ ਬੁੱਕ। ਤੇ ਜਿਹਦੇ ਕਰਕੇ ਕਈਆਂ ਨੂੰ ਮੁਸ਼ਕਲ ਵੀ ਆ ਰਹੀ ਹੋਣੀ ਇਸ ਨੂੰ ਸਮਝਣ ਵਿੱਚ, ਕਿਉਂਕਿ ਕੁਛ ਜਿਹੜੇ ਵਰਡ ਆ ਪੰਜਾਬੀ ਦੇ ਉਹ ਇਹਦੇ ਵਿੱਚ ਸਮਝ ਤੋਂ ਬਾਹਰ ਵੀ ਨੇ, ਜਿਨ੍ਹਾਂ ਤੇ ਥੋੜ੍ਹਾ ਧਿਆਨ ਤੁਹਾਨੂੰ ਦੇਣਾ ਪੈਣਾ ਵਾ, ਥੋੜ੍ਹਾ ਤਰਕ ਕਰਨਾ ਪੈਣਾ ਕਿ ਇਹਦਾ ਮਤਲਬ ਕੀ ਆ। ਤੇ ਅੱਜ ਮੈਂ ਸਿਰਫ ਰਹੱਸ ਬਾਰੇ ਕੁਛ ਵਰਡਾਂ ਬਾਰੇ ਮੈਂ ਤੁਹਾਨੂੰ ਨਾਲ ਦੇ ਨਾਲ ਐਕਸਪਲੇਨ ਕਰਦੀ ਜਾਵਾਂਗੀ। ਅੱਜ ਮੈਂ ਸਿਰਫ ਇਹਦਾ ਜਿਹੜਾ ਮੇਨ ਬੁੱਕ ਪੇਜ, ਜਿਹੜਾ ਇਹਦਾ ਫਰੰਟ ਪੇਜ ਦਾ ਇਹਦਾ ਨਾਮ ਹੈ ਕਿਤਾਬ ਦਾ, ਉਹਦੇ ਤੇ ਗੱਲ ਕਰਾਂਗੇ ਕਿ ਰਹੱਸ ਹੈ ਕੀ ਆ। ਰਹੱਸ ਤੋਂ ਭਾਵ ਆ ਆਕਰਸ਼ਣ ਕਰਨਾ, ਕਿਸੇ ਚੀਜ਼ ਨੂੰ ਆਪਣੇ ਵੱਲ ਆਕਰਸ਼ਿਤ ਕਰਨਾ, ਕਿਸੇ ਚੀਜ਼ ਨੂੰ ਆਪਣੇ ਵੱਲ ਖਿੱਚਣਾ। ਤੇ ਇਹ ਆਕਰਸ਼ਣ ਦਾ ਬਲ ਚੁੰਬਕ ਵਿੱਚ ਹੁੰਦਾ ਆ। ਇਸ ਤਰ੍ਹਾਂ ਜਿਹੜੀ ਰਹੱਸ ਆ ਨਾ, ਆਕਰਸ਼ਿਤ ਕਰਨਾ ਜਾਂ ਖਿੱਚਣਾ, ਇਹਨੂੰ ਕੰਪੇਅਰ ਕੀਤਾ ਗਿਆ ਵਾ ਚੁੰਬਕ ਦੇ ਨਾਲ, ਕਿ ਜਿੱਦਾਂ ਪੂਰੀ ਦੁਨੀਆ ਵਿੱਚ, ਪੂਰੀ ਦੁਨੀਆ, ਪੂਰੇ ਵਰਲਡ ਵਿੱਚ ਜਿੱਥੇ ਵੀ ਕਿਤੇ ਲੋਕ ਰਹਿ ਰਹੇ ਨੇ, ਭਾਰਤ ਵਿੱਚ, ਕੈਨੇਡਾ, ਆਸਟ੍ਰੇਲੀਆ, ਅਮਰੀਕਾ, ਨਿਊਜ਼ੀਲੈਂਡ, ਜਿੱਥੇ ਵੀ ਕਿਤੇ ਲੋਕ ਰਹਿ ਰਹੇ ਨੇ, ਕਹਿੰਦੇ ਸਾਰਿਆਂ ਵਿੱਚ ਇਹ ਨਿਯਮ ਕੰਮ ਕਰ ਰਿਹਾ ਆ। ਤੇ ਜਦੋਂ ਮੈਂ ਇਸ ਨੂੰ ਆਪਣੀ ਲਾਈਫ ਵਿੱਚ ਅਜਮਾਇਆ ਤਾਂ ਥੋੜ੍ਹਾ ਜਿਹਾ ਮੈਨੂੰ, ਅਜੇ ਪੂਰਾ ਤਾਂ ਨਹੀਂ, ਕੁਛ ਚੀਜ਼ਾਂ ਵਿੱਚ ਮੈਨੂੰ ਇਸ ਦਾ ਰਿਜ਼ਲਟ ਮਿਲਿਆ ਜਦੋਂ ਮੈਂ ਇਸ ਨੂੰ ਆਪਣੀ ਲਾਈਫ ਵਿੱਚ ਲਾਗੂ ਕਰਕੇ ਦੇਖਿਆ। ਤੇ ਦੂਸਰਾ, ਜਦੋਂ ਇਹਦੀ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਪਾਈ ਆ ਕਿ ਮੈਨੂੰ ਜ਼ਿਆਦਾ, ਪਹਿਲਾਂ ਮੈਂ ਬੁੱਕ ਤਾਂ ਬਹੁਤ ਟਾਈਮ ਦੀ ਪੜ੍ਹੀ ਆ, ਪਰ ਮੈਨੂੰ ਜ਼ਿਆਦਾ ਬਲੀਵ ਉਦੋਂ ਹੋਇਆ ਜਦੋਂ ਕਹਿੰਦੇ ਆ ਨਾ ਕਿ ਆਪਣੇ ਕੁਛ ਗੋਡ ਬਲੀਵ ਹੁੰਦੇ ਨੇ, ਤੇ ਮੈਨੂੰ ਭਾਈ ਪਿੰਦਰਪਾਲ ਸਿੰਘ ਜੀ ਜਿਹੜੇ ਆ ਨਾ, ਉਹਨਾਂ ਦੀ ਕਥਾ ਸੁਣਨਾ ਬਹੁਤ ਪਸੰਦ ਆ, ਬਹੁਤ ਵਧੀਆ ਕਥਾਵਾਚਕ ਲੱਗਦੇ ਨੇ। ਤੇ ਉਹਨਾਂ ਦੀ ਕਥਾ ਵਿੱਚ ਉਹਨਾਂ ਨੇ ਇਸ ਕਿਤਾਬ ਬਾਰੇ ਗੱਲ ਕੀਤੀ ਸੀ ਆਪਣੀ ਕਥਾ ਵਿੱਚ, ਤਾਂ ਫਿਰ ਉਦੋਂ ਦਾ ਮੇਰਾ ਜਿਹੜਾ ਬਲੀਵ ਆ ਨਾ ਇਹ ਬੁੱਕ ਤੇ ਹੋਰ ਵੀ ਜ਼ਿਆਦਾ ਹੋ ਗਿਆ। ਤਾਂ ਕਰਕੇ ਅੱਜ ਮੈਂ ਸੈਕਿੰਡ ਟਾਈਮ Part-1 ਲੈ ਕੇ ਆਈ ਹਾਂ ਇਹਦਾ ਕਿ ਰਹੱਸ ਹੈ ਕੀ ਆ। ਤੇ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਰਹੱਸ ਕੀ ਆ। ਇਹ ਇੱਕ ਆਕਰਸ਼ਣ ਆ, ਤੇ ਆਕਰਸ਼ਣ ਦਾ ਕੰਮ ਕੀ ਆ? ਆਕਰਸ਼ਣ ਦਾ ਮਤਲਬ ਹੈ ਆਪਣੇ ਆਪ ਨੂੰ ਕਿਸੇ ਚੀਜ਼ ਵੱਲ ਖਿੱਚਣਾ। ਤੇ ਇਹ ਖਿੱਚਦਾ ਕੌਣ ਆ? ਇਹ ਇਨਸਾਨ ਹੀ ਖਿੱਚਦਾ ਆ ਕਿਸੇ ਵੀ ਚੀਜ਼ ਨੂੰ ਆਪਣੇ ਵੱਲ। ਕਿੱਦਾਂ? ਉਹ ਚੁੰਬਕ ਕਿਹੜੀ ਆ ਸਾਡੇ ਵਿੱਚ? ਉਹ ਆ ਸਾਡੇ ਵਿਚਾਰ। ਉਹਨਾਂ ਨੂੰ ਚੁੰਬਕ ਕਿਹਾ ਗਿਆ ਆ ਕਿ ਸਾਡੇ ਵਿਚਾਰ ਜਿੱਦਾਂ ਦੇ ਵੀ ਹੋਣਗੇ, ਅਸੀਂ ਜੋ ਵੀ ਸੋਚਾਂਗੇ, ਉਹ ਫਿਰ ਜਦੋਂ ਬ੍ਰਹਿਮੰਡ ਵਿੱਚ ਸਾਡੇ ਵਿਚਾਰ ਜਾਂਦੇ ਨੇ, ਉੱਥੇ ਵੀ ਆਕਰਸ਼ਣ ਦਾ ਨਿਯਮ ਆ, ਉਹ ਫਿਰ ਸਾਨੂੰ ਉਹਨਾਂ ਵਿਚਾਰਾਂ ਨੂੰ ਹੀ ਜਿਹੜਾ ਵਾ ਦੁੱਗਣਾ ਕਰਕੇ ਵਾਪਸ ਕਰਦੀ ਆ। ਕਿ ਉਹ ਸੋਚਦੀ ਆ ਕਿ ਇਸ ਨੂੰ ਇਹ ਚਾਹੀਦਾ ਆ, ਜੋ ਇਹ ਸੋਚ ਰਿਹਾ ਆ, ਇਸ ਨੂੰ ਇਹ ਸਭ ਕੁਝ ਚਾਹੀਦਾ ਆ, ਤਾਂ ਕਰਕੇ ਹੀ ਇਨਸਾਨ ਇਸ ਚੀਜ਼ ਨੂੰ ਸੋਚ ਰਿਹਾ ਆ।
ਤੇ ਤੁਹਾਡੀ ਜ਼ਿੰਦਗੀ ਵਿੱਚ ਜਿਹੜਾ ਵਾ ਉਹ ਤੁਹਾਨੂੰ ਕਿਵੇਂ ਪਤਾ ਲੱਗੇ ਕਿ ਜਿਹੜਾ ਇਹ ਕੰਮ ਕਰ ਰਿਹਾ ਹੈ? ਪਹਿਲਾਂ ਤੋਂ ਵੀ ਕਰ ਰਿਹਾ ਹੈ, ਪਰ ਸਾਨੂੰ ਮਹਿਸੂਸ ਨਹੀਂ ਹੁੰਦਾ ਜਦੋਂ ਤੱਕ ਸਾਨੂੰ ਇਹਦੀ ਨੌਲੇਜ ਨਹੀਂ ਸੀ। ਤੇ ਜੋ ਅੱਜ ਤੁਸੀਂ ਜਿਸ ਵੀ ਹਾਲਾਤ ਵਿੱਚ ਹੋ ਨਾ, ਜਿਸ ਵੀ ਸਥਿਤੀ ਵਿੱਚ ਹੋ, ਜੋ ਵੀ ਤੁਸੀਂ ਪਾਇਆ ਤੇ ਜੋ ਵੀ ਤੁਸੀਂ ਖੋਇਆ, ਇਹ ਸਾਰਾ ਕੁਝ ਆਕਰਸ਼ਣ ਦਾ ਹੀ ਨਿਯਮ ਆ। ਹੁਣ ਅਸੀਂ ਗੱਲ ਕਰਾਂਗੇ ਕਿ ਜਿਹੜਾ ਰਹੱਸ ਨੂੰ ਕਿਵੇਂ ਪ੍ਰਗਟ ਕੀਤਾ ਜਾ ਸਕਦਾ ਵਾ ਜਾਂ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਕਿੱਦਾਂ ਲਾਗੂ ਕੀਤਾ ਜਾ ਸਕਦਾ ਆ। ਇਹਦੇ ਵਿੱਚ ਮੈਂ ਕੁਝ ਪੁਆਇੰਟ ਦੱਸਾਂਗੀ ਐਗਜ਼ਾਮਪਲ ਦੇ ਤੌਰ ਤੇ ਕਿ ਤੁਸੀਂ ਇੱਦਾਂ ਕਹਿ ਸਕਦੇ ਹੋ, ਆਪਣੇ ਆਪ ਨੂੰ ਬੋਲ ਸਕਦੇ ਹੋ ਜਾਂ ਇਸ ਨੂੰ ਆਪਣੇ ਦਿਮਾਗ ਵਿੱਚ ਕਿਸ ਤਰ੍ਹਾਂ ਤੁਸੀਂ ਸਮਝਣਾ ਚਾਹੁੰਦੇ ਹੋ, ਸੋਚਣਾ ਚਾਹੁੰਦੇ ਹੋ, ਉਹ ਤੁਹਾਡੇ ਤੇ ਡਿਪੈਂਡ ਆ। ਰਹੱਸ ਕਹਿੰਦਾ ਆ ਕਿ ਤੁਸੀਂ ਕਿੱਦਾਂ ਦਾ ਜੀਵਨ ਜਿਉਣਾ ਚਾਹੁੰਦੇ ਹੋ। ਤੁਸੀਂ ਸੋਹਣਾ ਜੀਵਨ ਜਿਉਣਾ ਚਾਹੁੰਦੇ ਹੋ ਤੇ ਉਹਦੀ ਕਲਪਨਾ ਕਰੋ, ਉੱਦਾਂ ਦਾ ਹੀ ਵਿਚਾਰ ਆਪਣੇ ਦਿਮਾਗ ਵਿੱਚ ਰੱਖੋ। ਜਿੱਦਾਂ ਦੇ ਵੀ ਤੁਸੀਂ ਬਣਨਾ ਚਾਹੁੰਦੇ ਹੋ, ਜਿੱਦਾਂ ਦੇ ਵੀ ਤੁਸੀਂ ਦਿਖਣਾ ਚਾਹੁੰਦੇ ਹੋ ਕਿ ਮੇਰੀ ਜ਼ਿੰਦਗੀ ਵਿੱਚ ਮੇਰੇ ਨਾਲ ਇਹ ਕੁਛ ਹੋਵੇ, ਉਹਦੇ ਬਾਰੇ ਸੋਚੋ। ਇਹ ਨਹੀਂ ਸੋਚਣਾ ਕਿ ਮੇਰੇ ਨਾਲ ਇਹ ਨਾ ਹੋਵੇ, ਕਿਤੇ ਇਹ ਨਾ ਹੋ ਜਾਵੇ, ਇਹ ਨਹੀਂ ਸੋਚਣਾ। ਨਕਾਰਾਤਮਕ ਥਾਟ ਜਿਹੜੇ ਤੁਸੀਂ ਸੋਚਦੇ ਹੋ ਨਾ, ਕਿਤੇ ਇਹ ਨਾ ਹੋ ਜਾਵੇ, ਜਿਹੜੇ ਤੁਹਾਡੇ ਡਰ ਨੇ ਉਹਨਾਂ ਨੂੰ ਭੁੱਲ ਜਾਓ ਤੇ ਇਹ ਸੋਚੋ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੀ ਚਾਹੁੰਦੇ ਹੋ ਤੇ ਕਿੱਦਾਂ ਦੇ ਬਣਨਾ ਚਾਹੁੰਦੇ ਹੋ। ਰਹੱਸ ਤੁਹਾਨੂੰ ਆਪਣੀ ਹਰ ਮਨਚਾਹੀ ਚੀਜ਼ ਪਾਉਣ ਦਾ ਮੌਕਾ ਦਿੰਦੀ ਆ, ਜਿਹਦੇ ਵਿੱਚ ਤੁਸੀਂ ਆਪਣੀ ਖੁਸ਼ੀ, ਆਪਣੀ ਸਿਹਤ, ਦੌਲਤ ਕੁਛ ਵੀ ਪਾ ਸਕਦੇ ਹੋ। ਤੁਸੀਂ ਜੋ ਚਾਹੋਗੇ, ਜਿੱਦਾਂ ਦੇ ਚਾਹੋਗੇ, ਉੱਦਾਂ ਦੇ ਬਣ ਸਕਦੇ ਹੋ। ਤੁਸੀਂ ਜਿਸ ਵੀ ਚੀਜ਼ ਵਿੱਚ, ਮਤਲਬ ਕਿ ਜਿਸ ਵੀ ਚੀਜ਼ ਦੀ ਚੋਣ ਕਰਦੇ ਹੋ, ਉਹ ਭਾਵੇਂ ਕਿੰਨੀ ਵੀ ਵੱਡੀ ਹੋਵੇ, ਪਰ ਜੇਕਰ ਤੁਸੀਂ ਰਹੱਸ 'ਤੇ ਭਰੋਸਾ ਰੱਖੋਗੇ, ਇਸ ਚੀਜ਼ 'ਤੇ ਜਿਹੜਾ ਆਪਣੇ ਵਿਚਾਰਾਂ 'ਤੇ ਭਰੋਸਾ ਰੱਖੋਗੇ, ਤਾਂ ਤੁਸੀਂ ਉਸ ਚੀਜ਼ ਨੂੰ ਪਾ ਸਕਦੇ ਹੋ, ਭਾਵੇਂ ਉਹ ਕਿੰਨੀ ਵੀ ਵੱਡੀ ਹੋਵੇ। ਕਿਉਂਕਿ ਜਿਹੜਾ ਬ੍ਰਹਿਮੰਡ ਆ ਨਾ, ਉਹਦੇ ਵਿੱਚ ਉਹ ਬਹੁਤ ਹੀ ਸ਼ਕਤੀਸ਼ਾਲੀ ਆ, ਉਹਦੇ ਸਾਹਮਣੇ ਕੋਈ ਵੀ ਚੀਜ਼ ਜਿਹੜੀ ਆ ਵੱਡੀ ਨਹੀਂ ਆ, ਸਾਰੀਆਂ ਚੀਜ਼ਾਂ ਛੋਟੀਆਂ ਨੇ। ਤੁਸੀਂ ਕਿਸ ਤਰ੍ਹਾਂ ਦੇ ਘਰ ਵਿੱਚ ਰਹਿਣਾ ਚਾਹੁੰਦੇ ਹੋ? ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ, ਜਿੱਦਾਂ ਮੈਂ ਸ਼ੁਰੂ 'ਚੋਂ ਕਿਹਾ, ਤੇ ਤੁਸੀਂ ਜਿਹੜਾ ਵਾ ਕੀ ਚਾਹੁੰਦੇ ਹੋ? ਪਹਿਲਾਂ ਤੁਹਾਨੂੰ ਮੇਨ ਇਹ ਪਤਾ ਹੋਣਾ ਚਾਹੀਦਾ ਕਿ ਸੱਚਮੁੱਚ ਤੁਸੀਂ ਚਾਹੁੰਦੇ ਕੀ ਹੋ। ਜੇਕਰ ਤੁਸੀਂ ਆਪਣੇ ਦਿਮਾਗ ਵਿੱਚ ਸੋਚ ਲਵੋ ਕਿ ਤੁਸੀਂ ਕੀ ਚਾਹੁੰਦੇ ਹੋ, ਹਨਾ, ਅਸਲੀਅਤ ਵਿੱਚ ਚਾਹੁੰਦੇ ਕੀ ਹੋ, ਤਾਂ ਉਸ ਨੂੰ ਆਪਣੇ ਦਿਮਾਗ ਵਿੱਚ ਸੋਚ ਲਓ ਤੇ ਉਸੇ ਵਿਚਾਰ ਨੂੰ ਪੱਕਾ ਰੱਖੋ ਤੇ ਉਹਦੇ ਤੇ ਕੰਮ ਕਰੋ, ਤਾਂ ਉਹ ਤੁਹਾਡਾ ਜਿਹੜਾ ਵਾ ਵਿਚਾਰ ਸੱਚ ਹੋ ਜਾਵੇਗਾ। ਜਦੋਂ ਤੁਹਾਡੇ ਦਿਮਾਗ ਵਿੱਚ ਤਸਵੀਰਾਂ ਬਣਨ ਲੱਗ ਗਈਆਂ, ਕਲਪਨਾਵਾਂ ਹੋਣ ਲੱਗ ਗਈਆਂ ਜੋ ਦਿਮਾਗ ਵਿੱਚ, ਫਿਰ ਉਹ ਕੱਲ੍ਹ ਨੂੰ ਤੁਹਾਡੇ ਹੱਥ ਵਿੱਚ ਹੋਵੇਗਾ। ਇਹ ਸਾਰਾ ਕੁਛ ਰਹੱਸ ਦੱਸਦਾ ਆ ਤੇ ਜਿਸ ਨੇ ਇਸ ਨੂੰ ਅਜਮਾਇਆ, ਉਹਨੂੰ ਫਿਰ ਪਤਾ, ਉਹਨੂੰ ਯਕੀਨ ਹੋ ਜਾਂਦਾ ਆ ਇਸ ਚੀਜ਼ ਤੇ। ਠੀਕ ਹੈ, ਬ੍ਰਹਿਮੰਡ ਕੀ ਆ? ਬ੍ਰਹਿਮੰਡ ਪ੍ਰਮਾਤਮਾ ਆ, ਰੱਬ ਆ। ਕੋਈ ਉਸ ਨੂੰ ਬ੍ਰਹਿਮੰਡ ਕਹਿ ਦਿੰਦਾ, ਯੂਨੀਵਰਸ ਕਹਿ ਦਿੰਦਾ, ਗੋਡ ਕਹਿ ਦਿੰਦਾ। ਠੀਕ ਹੈ, ਹੈ ਤੇ ਉਹ ਇੱਕ ਸ਼ਕਤੀਸ਼ਾਲੀ, ਸਭ ਤੋਂ ਸ਼ਕਤੀਸ਼ਾਲੀ ਸਭ ਤੋਂ ਸ਼ਕਤੀਸ਼ਾਲੀ ਜਿਹੜਾ ਉਹ ਕੀ ਆ ਦੁਨੀਆ ਤੇ? ਪਰਮਾਤਮਾ ਹੀ ਆ ਸਭ ਤੋਂ ਸ਼ਕਤੀਸ਼ਾਲੀ, ਤੇ ਉਹੀ ਬ੍ਰਹਿਮੰਡ ਆ। ਤੋ ਇਹ ਕਿਤਾਬ ਵਿੱਚ ਕੁਛ ਵੀ ਬੁਰਾ ਨਹੀਂ ਆ, ਕੋਈ ਵੀ ਵਹਿਮ ਨਹੀਂ ਆ। ਜੇ ਕੋਈ ਇਸ ਨੂੰ ਵਹਿਮ ਨਾਲ ਜੋੜੇ ਕਿ ਇਹ ਸਭ ਪਖੰਡ ਆ, ਤੇ ਪਖੰਡ ਕੁਛ ਨਹੀਂ ਆ, ਇਹ ਇੱਕ ਚੰਗੀ ਚੀਜ਼ ਵੱਲ ਚੰਗੇ ਪਾਸੇ ਲਾਉਣ ਵਾਲੀ ਗੱਲ ਆ ਤੇ ਇਹਦਾ ਕੋਈ ਨੁਕਸਾਨ ਨਹੀਂ ਹੈ, ਇਹਦਾ ਫਾਇਦਾ ਬਹੁਤ ਆ। ਨੁਕਸਾਨ ਸਾਡੇ ਜਿਹੜੇ ਸਾਡੇ ਵਿਚਾਰ ਆ ਨਾ, ਜੋ ਅਸੀਂ ਪਹਿਲਾਂ ਨਕਾਰਾਤਮਕ ਹੋ ਚੁੱਕੇ ਆ, ਉਹਨਾਂ ਦਾ ਆ। ਇਹਦਾ ਕੋਈ ਨੁਕਸਾਨ ਨਹੀਂ ਹੈ। ਜੇਕਰ ਤੁਸੀਂ ਇਹ ਆਪਣੇ, ਮਤਲਬ ਕਿ ਜਿੱਦਾਂ ਛੋਟਾ ਬੱਚਾ ਕੋਈ ਆਪਣੇ ਸੁਪਨੇ ਦੇਖਦਾ ਨਾ, ਉਹ ਸੱਚ ਉਹਦੇ ਅਸਲੀਅਤ ਵਿੱਚ ਹੁੰਦੇ ਨੇ, ਸੱਚ ਵੀ ਹੋ ਜਾਂਦੇ ਨੇ। ਜਦੋਂ ਤੁਸੀਂ ਕਿਸੇ ਬੱਚੇ ਦੀ, ਕੋਈ ਬੱਚਾ ਦੇਖਿਆ ਹੋਵੇਗਾ, ਉਹ ਤੁਹਾਨੂੰ ਕਹਿੰਦਾ ਕਿ ਮੈਂ ਇਸ ਚੀਜ਼ ਬਾਰੇ ਸੋਚ ਹੀ ਰਿਹਾ ਸੀ। ਜਦੋਂ ਆਪਣੇ ਬੱਚਿਆਂ ਨੂੰ ਕੋਈ ਚੀਜ਼ ਲਿਆ ਕੇ ਦੇਈਏ ਨਾ, ਉਹ ਪਹਿਲਾਂ ਕਹਿ ਦਿੰਦੇ, "ਮੰਮਾ, ਮੈਂ ਇਸ ਬਾਰੇ ਸੋਚ ਹੀ ਰਿਹਾ ਸੀ ਕਿ ਮੈਨੂੰ ਇਹ ਚਾਹੀਦਾ ਆ ਜਾਂ ਮੈਨੂੰ ਇਹ ਚਾਹੀਦਾ ਸੀ, ਹੈ ਨਾ, ਤੁਸੀਂ ਮੈਨੂੰ ਲਿਆ ਕੇ ਦੇ ਦਿੱਤਾ, ਮੈਂ ਇਹਦੇ ਬਾਰੇ ਸੋਚ ਹੀ ਰਿਹਾ ਸੀ।" ਤੇ ਉਹ ਫਿਰ ਉਹਨੇ ਸੋਚਿਆ ਹੀ ਤੇ ਉਹ ਆਕਰਸ਼ਣ ਦਾ ਨਿਯਮ ਉਹਦਾ ਜਿਹੜਾ ਉਹ ਕੰਮ ਕਰ ਜਾਂਦਾ ਆ। ਇਸੇ ਤਰ੍ਹਾਂ ਤੁਹਾਡੀ ਜ਼ਿੰਦਗੀ ਵੀ ਆ, ਭਾਵੇਂ ਬੱਚੇ ਹੋ, ਤੁਸੀਂ ਵੱਡੇ ਹੋ, ਇਸੇ ਤਰ੍ਹਾਂ ਜ਼ਿੰਦਗੀ ਜਿਹੜੀ ਆ, ਆਕਰਸ਼ਣ ਦਾ ਨਿਯਮ ਸਾਰਿਆਂ ਲਈ ਹੀ ਲਾਗੂ ਆ। ਲਾਸਟ ਵਿੱਚ, ਅੰਤ ਵਿੱਚ ਮੈਂ ਤੁਹਾਨੂੰ ਇਹਦੇ ਵਿੱਚ ਕਿ ਕਿੱਦਾਂ ਪ੍ਰਗਟ ਹੁੰਦਾ ਹੈ ਤੇ ਪਤਾ ਲੱਗ ਗਿਆ। ਹੁਣ ਇਹਦੇ ਵਿੱਚ ਇੱਕ ਹੋਰ ਚੀਜ਼ ਆ ਕਿ ਇਹਦੇ ਵਿੱਚ ਨਕਾਰਾਤਮਕ ਵਿਚਾਰ ਨਹੀਂ ਕੰਮ ਕਰਦੇ, ਕੰਮ ਕਰਦੇ ਆ ਫਿਰ ਉਹ ਨਕਾਰਾਤਮਕ ਤੌਰ ਤੇ ਹੀ ਕਰਦੇ ਆ। ਕਈ ਵਾਰੀ ਸਾਡਾ ਤਰੀਕਾ ਹੀ ਗਲਤ ਹੁੰਦਾ ਹੈ ਯੂਨੀਵਰਸ ਕੋਲ ਮੰਗਣ ਦਾ ਜਾਂ ਆਪਣੇ ਜਿਹੜੇ ਆ ਵਿਚਾਰ ਆ ਉਹਨਾਂ ਨੂੰ ਪ੍ਰਗਟ ਕਰਨ ਦਾ। ਜਦੋਂ ਅਸੀਂ ਕਹਿ ਦਿੰਦੇ ਆ ਨਾ, ਯੂਨੀਵਰਸ ਵਿੱਚ ਨੋ ਸ਼ਬਦ ਨਹੀਂ ਹੁੰਦਾ, ਉਹਨੂੰ ਪਤਾ ਹੀ ਨਹੀਂ ਹੈ ਕਿ ਨੋ ਸ਼ਬਦ ਹੈਗਾ ਕੀ ਆ, ਉਹ ਨੋ ਨੂੰ ਕੱਟ ਦਿੰਦਾ ਆ। ਜਿੱਦਾਂ ਮੰਨ ਲਓ ਉਦਾਹਰਨ ਦੇ ਤੌਰ ਤੇ ਅਸੀਂ ਕਿਹਾ ਕਿ ਮੈਂ ਅੱਜ ਆਫਿਸ ਤੋਂ ਲੇਟ ਨਹੀਂ ਹੋਣਾ ਚਾਹੁੰਦਾ, ਤੇ ਉਹਦੇ ਵਿੱਚ ਕੀ ਯੂਨੀਵਰਸ ਨੂੰ ਕੀ ਲੱਗੇਗਾ ਕਿ ਇਸ ਨੇ ਕਿਹਾ ਆ ਕਿ ਮੈਂ ਅੱਜ ਆਫਿਸ ਤੋਂ ਲੇਟ ਹੋਣਾ ਚਾਹੁੰਦਾ ਹਾਂ। ਦੂਸਰੀ ਉਦਾਹਰਨ, ਮੈਂ ਅੱਜ ਉਸ ਵਿਅਕਤੀ ਨੂੰ ਨਹੀਂ ਮਿਲਣਾ ਚਾਹੁੰਦਾ, ਤੇ ਯੂਨੀਵਰਸ ਨੂੰ ਕੀ ਲੱਗੇਗਾ? ਉਹ ਵਿਅਕਤੀ ਤੁਹਾਨੂੰ ਮਿਲੇਗਾ ਹੀ ਮਿਲੇਗਾ। ਉਹ ਯੂਨੀਵਰਸ ਨੂੰ ਲੱਗੇਗਾ ਕਿ ਇਸ ਨੇ ਕਿਹਾ ਹੈ ਕਿ ਮੈਂ ਅੱਜ ਇਸ ਵਿਅਕਤੀ ਨੂੰ ਮਿਲਣਾ ਚਾਹੁੰਦਾ ਹਾਂ। ਇਹ ਸਮਝ ਲਓ ਕਿ ਬ੍ਰਹਮੰਡ ਵਿੱਚ, ਯੂਨੀਵਰਸ ਵਿੱਚ ਪਰਮਾਤਮਾ ਕੋਲ ਨੋ ਸ਼ਬਦ ਹੈਗਾ ਹੀ ਨਹੀਂ ਆ, ਨਕਾਰਾਤਮਕ ਸ਼ਬਦ ਹੈਗਾ ਹੀ ਨਹੀਂ ਆ। ਤਾਂ ਹੀ ਤਾਂ ਹਮੇਸ਼ਾ ਚੜ੍ਹਦੀ ਕਲਾ ਵਾਲੀ ਜਿਹੜੀ ਸੋਚ ਰੱਖਣ ਲਈ ਕਿਹਾ ਗਿਆ ਆ, ਸਾਡੇ ਸਿੱਖ ਧਰਮ ਵਿੱਚ ਕਿਹਾ ਗਿਆ ਹੈ ਕਿ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ। ਚੜ੍ਹਦੀ ਕਲਾ ਵਿੱਚ ਰਹਿਣ ਨਾਲ ਜਿਹੜਾ ਵਾ ਸਾਡੇ ਵਿਚਾਰ ਵੀ ਜਿਹੜੇ ਆ ਉਹ ਚੜ੍ਹਦੀ ਕਲਾ ਵਾਲੇ ਹੀ ਹੁੰਦੇ ਨੇ, ਨਕਾਰਾਤਮਕ ਵਿਚਾਰ ਨਹੀਂ ਆਉਂਦੇ। ਤੇ ਸੋ ਲਾਸਟ ਵਿੱਚ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਥੋੜ੍ਹੀ ਜਿਹੀ ਵੀ ਸਮਝ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹਦਾ ਸੈਕਿੰਡ ਪਾਰਟ ਚਾਹੀਦਾ ਆ, ਨਹੀਂ ਤੇ ਮੈਂ ਆਪਣਾ ਟਾਈਮ ਵੇਸਟ ਨਾ ਕਰਾਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹਦਾ ਸੈਕਿੰਡ ਪਾਰਟ ਜਿਹੜਾ ਪਾਰਟ ਆ ਤੁਹਾਨੂੰ ਚਾਹੀਦਾ, ਕਿਉਂਕਿ ਮੈਂ ਤੇ ਬੁੱਕ ਪੜ੍ਹ ਹੀ ਲੈਣੀ ਆ। ਜੇ ਕਿਸੇ ਨੇ ਬੁੱਕ, ਕਈ ਹੁੰਦੇ ਆ ਨਾ ਬੁੱਕ ਬਾਏ ਨਹੀਂ ਕਰ ਸਕਦੇ, ਜਾਂ ਕਈ ਇੱਦਾਂ ਦੇ ਹੁੰਦੇ ਜੋ ਪੜ੍ਹ ਵੀ ਨਹੀਂ ਸਕਦੇ, ਹੈ ਨਾ। ਪੰਜਾਬੀ ਵਿੱਚ ਜਾਂ ਇੰਗਲਿਸ਼ ਵਿੱਚ ਇਹ ਮਿਲਦੀ ਆ, ਇਹ ਪੰਜਾਬੀ 'ਚ ਟਰਾਂਸਲੇਟ ਕੀਤੀ ਹੋਈ ਆ। ਤੇ ਤੁਸੀਂ ਦੱਸੋ ਕਿ ਤੁਹਾਨੂੰ ਸੈਕਿੰਡ ਪਾਰਟ ਚਾਹੀਦਾ ਆ ਜੀ। ਧੰਨਵਾਦ ਜੀ।